ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ Dhaliwal dairy farm YouTube channel ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡੇ ਲਈ ਨਿੱਤ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ। ਮੱਝਾਂ, ਗਾਵਾਂ, ਕੋਈ ਵੀ ਚੀਜ਼, ਕੋਈ ਸੰਦ ਛੇੜਾ ਵੇਚਣਾ ਤੁਹਾਡੇ ਨਾਲ, ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ ਸਕਰੀਨ ਉੱਪਰ ਚੱਲ ਰਿਹਾ ਹੈਗਾ। WhatsApp ਰਾਹੀਂ ਤੁਸੀਂ ਵੀਡੀਓ ਭੇਜਣੀ ਆ, ਡਿਟੇਲ ਭੇਜਣੀ ਆ, ਤੁਹਾਡੀ ਵੀਡੀਓ ਵੀ ਫ੍ਰੀ ਪਾਵਾਂਗੇ ਆਪਦੇ YouTube channel 'ਤੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾ ਚਾਹੀਦਾ ਜਿਹੜਾ WhatsApp 'ਤੇ ਆਪਾਂ ਨੂੰ ਵੀਡੀਓ ਭੇਜੂ। ਬਾਕੀ ਜ਼ਿਮੀਂਦਾਰ ਭਰਾਵਾਂ ਲਈ ਆ ਇਹ ਵੀਡੀਓ, ਜੋ ਵੀ ਅਸੀਂ ਪਾਵਾਂਗੇ ਜ਼ਿਮੀਂਦਾਰ ਭਰਾਵਾਂ ਲਈ ਹੀ ਪਾਵਾਂਗੇ। ਤੁਸੀਂ ਦੇਖ ਸਕਦੇ ਹੋ, 2.5 ਮਹੀਨਿਆਂ ਦੀ ਗੱਭਣ, ਤੀਜੇ ਸੂਏ ਝੋਟੀ ਨੇ ਸੂਣਾ ਗਾ। ਕੱਦ ਦੇਖੋ, ਸੋਹਣੀ ਦੇਖੋ ਕੁੰਡੀ ਹੈਗੀ ਤੇ ਲੇਵਾ ਲੂਆ ਦੇਖੋ, ਚੈੱਕ ਕਰੋ ਥਣ ਥੁਣ। ਬਾਕੀ ਗਾਵਾਂ ਆਪਣੀ ਬੁਰਸ਼ ਮਰਾਉਂਦੀਆਂ ਨੇ, ਗੋਹਾ ਲਾਉਣ ਦਾ ਤਰੀਕਾ। ਇਹ ਖਾਸ ਕਰਕੇ ਛੋਟੇ ਫਾਰਮਾਂ ਖਾਤਰ ਹੀ ਹੈ। ਟੂਟੀ ਲਾਓ, ਵੱਡੇ ਫਾਰਮਾਂ ਦਾ ਵੱਡੋ ਅੱਡੋ ਅੱਡੀ ਪ੍ਰਬੰਧ ਹੁੰਦਾ। ਖਾਸ ਕਰਕੇ ਛੋਟੇ ਜ਼ਿਮੀਂਦਾਰ ਭਰਾਵਾਂ ਖਾਤਰ ਇਹ ਵੀਡੀਓ ਆ। ਜ਼ਿਮੀਂਦਾਰ ਭਰਾਵਾਂ ਖਾਤਰ, ਛੋਟੇ ਜਿਹੜੇ ਚਾਰ ਪੰਜ ਮੱਝਾਂ ਰੱਖਣ ਵਾਲੇ ਆ, ਉਹਨਾਂ ਖਾਤਰ ਇਹ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਰਿਹਾ ਵੀ ਐਂ ਮੱਝਾਂ ਦੀ ਸੰਭਾਈ ਕਰਾਂਗੇ ਤਾਂ ਦੁੱਧ ਦੇਣਗੀਆਂ। ਵੈਸਾ ਬਾਹਰ ਜੇ ਲਾਈ ਜਾਂਦੇ ਲੱਖਾਂ ਰੁਪਈਆ ਲਾ ਕੇ ਓਨੇ ਦੀਆਂ ਮੱਝਾਂ ਪਾਈਆਂ, ਹੁਣ ਦੇਖਾਂਗੇ ਰੁਪਈਏ ਕਮਾਉਣ ਇੱਥੇ ਨਾਲ ਸਰਦਾਰ ਬਣ ਕੇ ਬੈਠਣ, ਜਿੰਨੇ ਮਰਜ਼ੀ ਬੰਦੇ ਰੱਖੀ ਬੈਠਣ। ਪਰ ਖਾਸ ਕਰਕੇ ਛੋਟੇ ਜ਼ਿਮੀਂਦਾਰ ਖਾਤਰ, ਭਰਾਵਾਂ ਖਾਤਰ ਇਹ ਵੀਡੀਓ ਵੀ ਪੰਜ ਛੇ ਮੱਝਾਂ ਰੱਖਣ ਵਾਲਾ ਆਪ ਬੰਦਾ ਮਿਹਨਤ ਕਰੇ, ਮਹੀਨੇ ਦਾ 25-30 ਹਜ਼ਾਰ ਕਿੱਧਰ ਨਹੀਂ ਗਿਆ। ਦੇਖੋ ਮੱਝ ਚੌਥੇ ਸੂਏ ਸੂਣ ਵਾਲੀ ਆ, 2.5 ਮਹੀਨਿਆਂ ਦੀ ਗੱਭਣ ਆ। ਘੱਟੋ ਘੱਟ 9 ਲੀਟਰ ਦੁੱਧ ਆ ਇਸ ਟਾਈਮ। ਬਾਕੀ ਨਵਾ ਕੇ ਬਣਾ ਕੇ ਦਿਖਾਉਣਾ ਤੁਹਾਨੂੰ ਵੀਡੀਓ। ਹੁਣ ਤਾਂ ਗੱਭਣ 5 ਲੀਟਰ ਨਹੀਂ ਗਾ, ਪੰਜ 4.5 ਇੱਕ ਡੰਗ ਦਾ 9 ਲੀਟਰ ਦੁੱਧ ਆ ਇਹਦੇ ਥੱਲੇ, ਦੇਖ ਸਕਦੇ ਹੋ ਤੁਸੀਂ। ਬਾਕੀ YouTube channel ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਜੇਕਰ ਤੁਹਾਡੇ ਫਿੱਟ ਨਹੀਂ ਆਉਂਦੀ ਤਾਂ ਗਾਹਾਂ ਅੱਗੇ ਸ਼ੇਅਰ ਕਰ ਦਿਆ ਕਰੋ, ਇੰਨੀ ਕਿਰਪਾ ਜ਼ਰੂਰ ਕਰਿਆ ਕਰੋ।
ਬਾਕੀ ਤੁਹਾਡੀਆਂ ਵੀਡੀਓ ਅਸੀਂ ਫ੍ਰੀ ਪਾਵਾਂਗੇ, ਜੋ ਜੋ ਸ਼ੇਅਰ ਕਰਿਆ ਕਰੂਗਾ ਸਬਸਕ੍ਰਾਈਬ ਕਰਕੇ, ਮਹੀਨਾ ਸਵਾ ਮਹੀਨੇ ਦੀ ਸਕਰੀਨਸ਼ਾਟ ਭੇਜਿਆ ਕਰੂ।
ਸਾਨੂੰ ਗੱਭਣਾ ਇਹ।
ਬਾਕੀ 6 ਲੀਟਰਾਂ ਵਾਂਗੂ ਦੁੱਧ ਹਲੇ ਵੀ ਦੇਈ ਜਾਂਦੀ ਹੈ, ਲੇਵਾ ਦੇਖ ਸਕਦੇ ਹੋ। ਅਤੇ ਇਹ ਵੀ ਆਪਣੀ ਆਪ ਦੀ ਪਾਲੀ ਹੋਈ ਹੈ। ਜਿਹੜੀ ਇਹ ਤੋਂ ਪਹਿਲਾਂ ਦਿਖਾਈਆਂ ਦੋ ਝੋਟੀਆਂ, ਉਹ ਵੀ ਆਪਣੀਆਂ ਆਪ ਦੀਆਂ ਪਾਲੀਆਂ ਹੋਈਆਂ ਨੇ। ਬਾਕੀ ਕੱਟੀਆਂ ਖੜੀਆਂ ਨੇ ਆਪਣੇ ਕੋਲੇ, ਮਹੀਨਾ ਦੋ ਦੋ ਮਹੀਨੇ ਵਾਲੀਆਂ, 18 ਮਹੀਨੇ ਵਾਲੀ, 22 ਮਹੀਨੇ ਵਾਲੀ, ਕੋਈ ਵੀ ਚੀਜ਼ ਆ, ਹਰੇਕ ਚੀਜ਼ ਹੈ Dhaliwal dairy farm 'ਤੇ। ਜਿਹੜੀ ਫਿੱਟ ਆਉਂਦੀ ਆ ਤਾਂ ਆਪਣਾ ਨਾਲ ਸੰਪਰਕ ਕਰਿਆ ਕਰੋ, ਸਾਡਾ ਸਕਰੀਨ ਉੱਪਰ ਨੰਬਰ ਚੱਲ ਰਿਹਾ ਹੈਗਾ। ਬਾਕੀ ਤੁਸੀਂ ਦੇਖ ਸਕਦੇ ਹੋ ਕੱਦ ਕਾਠ, ਆਪਣੀਆਂ ਆਪਦੀਆਂ ਘਰੇ ਪਾਲੀਆਂ ਹੋਈਆਂ ਝੋਟੀਆਂ ਨੇ, ਕੋਈ ਮੁੱਲ ਨਹੀਂ ਲਿਆਂਦੀ। ਸ਼ੁਰੂ ਤੋਂ ਇੱਕ ਕੱਟੀ ਲਿਆਂਦੀ ਸੀ, ਉਦੋਂ ਬਾਅਦ ਰਵੇ ਤੋਂ ਰਵਾ, ਰਵੇ ਤੋਂ ਰਵਾ ਚੱਲਦਾ ਆਇਆ।
ਝੋਟੀ।
ਦੇਖ ਸਕਦੇ ਹੋ ਆਪਣੀਆਂ ਆਪ ਦੀਆਂ ਪਾਲੀਆਂ ਹੋਈਆਂ ਹੀ ਕੱਟੀਆਂ ਨੇ। ਸਿੰਗ ਸੁੰਗ ਦੇਖ ਸਕਦੇ ਹੋ। ਚਾਕ ਓਏ ਬੱਬੂ। ਦੇਖੋ 18 ਮਹੀਨੇ।
ਮੋਰਾ ਨਸਲ।
ਇਹ ਹੈਗੀ ਆ 3 ਮਹੀਨਿਆਂ ਦੀ ਕੱਟੀ, ਇਹ ਹੈਗੀ ਆ 2 ਮਹੀਨੇ। ਨਸਲ ਇੱਕ ਹੀ ਹੈ ਸੇਮ ਦੋਨਾਂ ਦੀ। ਇਹ ਵੀ ਆਪਾਂ ਪਾ ਲਾਂਗੇ, ਜੇ ਕਿਸੇ ਨੇ ਲੈਣੀ ਹੋਈ ਦੇ ਵੀ ਦੇਵਾਂਗੇ। ਸਕਰੀਨ ਉੱਪਰ ਨੰਬਰ ਚੱਲ ਰਿਹਾ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਜੋ ਅੱਗੇ ਤੋਂ ਹੋਰ ਵਧੀਆ ਵੀਡੀਓ ਲੈ ਕੇ ਆਈਏ ਤੁਹਾਡੇ ਲਈ ਕਲੀਅਰਟੀ 'ਚ। ਬਾਕੀ ਸਕਰੀਨ ਉੱਪਰ ਨੰਬਰ ਚੱਲ ਰਿਹਾ, ਤੁਸੀਂ WhatsApp 'ਤੇ ਆਪਣੀ ਵੀਡੀਓ ਭੇਜ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਭੇਜੋ, ਤੁਹਾਡੀ ਵੀਡੀਓ ਫ੍ਰੀ ਪਾਵਾਂਗੇ ਆਪਣੇ ਚੈਨਲ 'ਤੇ। ਤੁਸੀਂ ਦੇਖ ਸਕਦੇ ਹੋ ਮੋਹਰਾ ਨਸਲ ਦੀ 1.75 ਮਹੀਨੇ ਦੀ ਕੱਟੀ, ਇਹਦਾ ਉੱਪਰੋਂ ਵਾਲ ਮੁੰਨੇ ਕਰਕੇ ਚਿੱਟੀ ਜਿਹੀ ਲੱਗਦੀ ਹੈ, ਰੈੱਡ ਬਲੈਕ ਦੇਖ ਸਕਦੇ ਹੋ। ਹਾਂਜੀ।